ਇੱਧਰ ਵੀ seva ਕੀਤੀ ਜਾ ਰਹੀ ਆ। ਇੱਧਰ ਬ੍ਰਹਮੀ ਦਾ ਲੰਗਰ ਲੱਗਾ ਹੋਇਆ। ਹੈਗੇ ਇੱਧਰ। ਭੂਆ ਜੀ ਸੁੱਤੇ ਹੋਏ ਆ। ਬਾਹਰ ਕਿੱਦਾਂ ਚਾਚਾ ਜੀ, ਚਾਚੀ ਜੀ, ਫੈਮਿਲੀ ਸਾਰੀ?
ਵਧੀਆ ਚਾਚਾ ਜੀ।
ਸਮਾਪਤ ਹੋ ਗਿਆ ਤੇ ਆਂਟੀ ਜੀ ਪ੍ਰਸ਼ਾਦ ਵੰਡ ਰਹੇ ਆ। ਸਤਿ ਸ਼੍ਰੀ ਅਕਾਲ, mahal Vlogs ਤੁਹਾਡਾ ਸਵਾਗਤ ਹੈ। ਅੱਜ ਹੈਗੀ ਵਿਸਾਖੀ ਤੇ ਅੱਜ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਤੇ ਅੱਜ ਅਸੀਂ ਚੱਲੇ ਆ ਗੋਗੋ, ਉੱਥੇ ਅਸੀਂ ਗੁਰਦੁਆਰੇ seva ਕਰਨੀ ਆ। ਤੇ ਸਾਡੇ ਭੂਆ ਜੀ ਆ ਕੈਨੇਡਾ ਆਏ ਹੋ ਆ, ਮੇਰੀ ਦਾਦੀ ਭੂਆ ਲੱਗਦੇ ਆ, ਤੇ ਉਹਨਾਂ ਨੂੰ ਵੀ ਮਿਲਣਾ ਆ ਅਸੀਂ ਉੱਥੇ, ਤੇ ਉੱਥੇ ਨਾਲੇ ਗੁਰਦੁਆਰੇ seva ਕਰਨੀ ਆ ਲੰਗਰ ਦੀ। ਸੋ ਚਲੋ ਚੱਲਦੇ ਆ ਉੱਥੇ ਜਾ ਕੇ ਫਿਰ ਮੱਥਾ ਟੇਕ seva ਕਰਦੇ ਆ। ਪਹੁੰਚ ਗਏ ਆ ਤੇ ਸੰਗਤਾਂ seva ਕਰ ਰਹੀ ਆ। ਇੱਧਰ ਛਬੀਲ ਦਾ ਲੰਗਰ ਲੱਗਾ ਹੋਇਆ ਆ, ਸਾਰੇ ਦੇਖੋ ਸ਼ਰਧਾ ਪੂਰਵਕ seva ਕਰ ਰਹੇ ਆ। ਤੇ ਇੱਧਰ ਲੰਗਰ ਦਾ ਆ ਤੇ ਇੱਧਰ ਬਰਤਨ ਧੋਏ ਜਾ ਰਹੇ ਆ, seva ਕਰ ਰਹੇ ਆ। ਤੇ ਸੰਗਤਾਂ ਬਹੁਤ ਆ ਰਹੀਆਂ ਜਾ ਰਹੀਆਂ ਆ ਆਪਣੇ ਗੁਰੂ ਘਰ ਮੱਥਾ ਟੇਕਣ ਲਈ। ਦੇਖ ਸਕਦੇ ਹੋ, ਇੱਧਰੋਂ ਆ ਰਹੇ ਆ, ਇੱਧਰੋਂ ਜਾ ਰਹੇ ਆ ਮੱਥਾ ਟੇਕਣ। ਤੇ ਰਸ਼ ਪਿਆ ਹੋਇਆ ਆ।
ਹਰ ਸਾਜਨ ਪੁਰਖ ਪਸਾਰ ਕੈ ਲੱਗੀ ਮਾਇਆ ਥੋਹ। ਬੈਸਾਖ ਤੀਰਥ ਗਿਓ ਪਾਂਡੀਆ, ਜਿਨਾ ਪ੍ਰੇਮ ਪਛੋਹ। ਹਰ
ਪਕੌੜੇ ਦਾ ਲੰਗਰ ਛਕਣ ਲੱਗੇ ਆ ਤੇ ਇੱਧਰ ਮੰਮੀ ਜੀ ਲੱਗੇ ਹੋਏ ਆ ਤੇ ਇੱਧਰ seva ਕਰ ਰਹੇ ਜਾ ਰਹੀ ਆ ਤੇ ਹੁਣ ਅਸੀਂ ਵੀ ਛਕਦੇ ਆ। ਉਹ ਦੇਖੋ, ਛੋਟਾ ਜਿਹਾ ਬੱਚਾ seva ਕਰ ਰਿਹਾ ਆ। ਕਹਿੰਦਾ ਮੰਮਾ ਕਰਾ ਰਹੇ ਸੀ, ਮੰਮਾ ਕਹਿੰਦੇ ਛੱਡੋ ਮੈਂ ਕਰਨੀ ਆ, ਤੇ ਉਹ ਕਰਾ ਰਿਹਾ ਆ। ਉਹ ਦੇਖੋ ਕਿੰਨੀ ਸ਼ਰਧਾ ਨਾਲ। ਇੱਧਰ ਵੀ seva ਕੀਤੀ ਜਾ ਰਹੀ ਆ। ਇੱਧਰ ਬ੍ਰਹਮੀ ਦਾ ਲੰਗਰ ਲੱਗਾ ਹੋਇਆ ਆ ਤੇ ਸੰਗਤਾਂ ਦੇਖੋ ਆ ਜਾ ਰਹੀਆਂ ਆ ਮੱਥਾ ਟੇਕਣ। ਵਿਸਾਖੀ ਵਾਲੇ ਦਿਨ ਬਹੁਤ ਸੰਗਤਾਂ ਜਾਂਦੀਆਂ ਮੱਥਾ ਟੇਕਣ। ਇੱਧਰ seva ਕੀਤੀ ਜਾ ਰਹੀ ਆ। ਤੇ ਹੁਣ ਅਸੀਂ ਚੱਲੇ ਆ ਭੂਆ ਦੇ ਘਰੇ, ਕੈਨੇਡਾ ਤੋਂ ਆਏ, ਉਹਨਾਂ ਨੂੰ ਮਿਲਣ ਚੱਲੇ ਆ। ਮੇਰੀ ਦਾਦੀ ਭੂਆ ਆ ਤੇ ਅਸੀਂ ਹੁਣ ਉੱਥੇ ਚੱਲੇ ਆ। ਸੋ ਚਲੋ ਚੱਲਦੇ ਆ। ਅਸੀਂ ਪਹੁੰਚ ਗਏ ਆ ਭੂਆ ਜੀ ਦੇ ਘਰੇ ਤੇ ਹੁਣ ਮਿਲਦੇ ਆ ਉਹਨਾਂ ਨੂੰ। ਫੁੱਫੜ ਜੀ ਸੀ ਉੱਥੇ ਸੀਗੇ, ਉਹ ਕਹਿੰਦੇ ਭੂਆ ਜੀ ਘਰੇ ਆ। ਉਹ ਤਾਂ ਉਹਨਾਂ ਨੂੰ ਤੁਰਨ ਨਹੀਂ ਫਿਰਨ ਨਹੀਂ ਹੁੰਦਾ, ਤਾਂ ਕਰਕੇ ਫਿਰ ਘਰੇ ਆ। ਹੁਣ ਤੁਹਾਨੂੰ ਮਿਲਾਉਂਦੇ ਉਹਨਾਂ ਨਾਲ। ਜੀ ਹੁਣ ਅਸੀਂ ਖੋਲ੍ਹਣ ਲੱਗੇ ਆ ਗੇਟ ਤੇ ਚਲੋ ਭੂਆ ਜੀ ਨੂੰ ਸਰਪ੍ਰਾਈਜ਼। ਗੇਟ ਤਾਂ ਲਾ ਦੋ, ਗੇਟ ਲਾਇਆ ਨਹੀਂ, ਇਹ ਤਾਂ ਗੇਟ ਲਾ ਦੋ।
ਭੂਆ ਜੀ ਹੈਗੇ ਹੈਗੇ ਅੰਦਰ? ਭੂਆ ਜੀ ਸੁੱਤੇ ਹੋਆ। ਭੂਆ ਜੀ ਆ ਗਏ ਅਸੀਂ। ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਆ ਗਏ? ਹਾਂਜੀ, ਹੋਰ?
ਕਿੱਦਾਂ?
ਹਾਂਜੀ, ਵਧੀਆ। ਹੋਰ ਤੁਸੀਂ ਸੁਣਾਓ ਕਿੱਦਾਂ?
ਸਭ ਠੀਕ ਠਾਕ ਆ, ਸਤਿ ਸ੍ਰੀ ਅਕਾਲ।
ਹਾਂ, ਬਾਹਰ ਕਿੱਦਾਂ ਚਾਚਾ ਜੀ, ਚਾਚੀ ਜੀ, ਫੈਮਿਲੀ ਸਾਰੀ?
ਚਾਚੀ ਜੀ ਵੀ ਵਧੀਆ, ਚਾਚਾ ਜੀ ਵੀ ਵਧੀਆ।
ਅੱਛਾ ਜੀ।
ਤੇ ਟਰੱਕ ਚਲਾਉਂਦੇ ਆ, ਮੌਜ ਮੇਲਾ ਕਰਦੇ ਆਪਣੇ।
ਅੱਛਾ ਅੱਛਾ, ਠੀਕ ਹੈ।
ਦੀਦੀ ਤੇਰੀ ਸਹੁਰੇ ਗਈ ਆ, ਉਹਨੂੰ ਵਿਆਹ ਦਿੱਤਾ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਉਹ ਆਪਣੇ ਸਹੁਰਿਆਂ ਦੇ ਘਰ ਰਹਿੰਦੀ ਆ, ਆਪਣੇ ਸਹੁਰੇ ਕੋਲ, ਪ੍ਰਾਹੁਣੇ ਕੋਲ।
ਹੂੰ ਹੂੰ। ਠੀਕ ਹੈ।
ਫੈਮਿਲੀ ਵਧੀਆ ਮਿਲ ਗਈ।
ਹੂੰ ਹੂੰ।
ਤਾਂ ਅਸੀਂ ਆਪਣੇ ਘਰ ਰਹਿੰਦੇ ਹਾਂ, ਮੌਜ ਮੇਲਾ ਕਰਦੇ ਤੇਰੇ ਚਾਚਿਆਂ ਚਾਚੀਆਂ ਦੇ ਸਿਰ 'ਤੇ।
ਵੱਡੀ ਫੈਮਿਲੀ ਹੈ, ਜੁਆਇੰਟ ਫੈਮਿਲੀ। ਠੀਕ ਹੈ। ਹੂੰ ਹੂੰ।
ਸੇਵਾ ਕਰਦੇ ਆ।
ਹਾਂਜੀ।
ਬਹੁਤ ਸੇਵਾ ਕਰਦੇ ਮੇਰੀ।
ਹਾਂਜੀ।
ਬੈਠੀ ਰਹਿੰਦੀ ਆ, ਹੱਸਦੇ ਰਹਿੰਦੇ, ਜੱਫੀ ਪਾ ਪਾ ਕੇ ਮਿਲਦੇ ਰਹਿੰਦੇ ਮੈਨੂੰ ਆ।
ਹਾਂ ਹਾਂ। ਵਧੀਆ ਹੈ, ਵਧੀਆ। ਫੈਮਿਲੀ ਵਿੱਚ ਵਧੀਆ ਲੱਗਦਾ।
ਹਾਂਜੀ, ਮੰਮਾ ਜੀ ਕਿੱਦਾਂ ਤੇਰੀ ਸਿਹਤ ਰਹਿੰਦੀ?
ਹਾਂਜੀ ਹਾਂਜੀ।
ਮੈਂ ਕਹਿੰਦੀ ਹੁੰਦੀ ਵੀ ਪੁੱਤ, ਮੇਰੀ ਸਿਹਤ ਬਹੁਤ ਵਧੀਆ ਹੈ, ਮੈਨੂੰ ਤੁਸੀਂ ਸੁਰਗ ਦਿਖਾ ਦਿੱਤਾ।
ਹੂੰ ਹੂੰ। ਹੂੰ ਹੂੰ।
ਮੈਂ ਤਾਂ ਇੰਨੀ ਵਧੀਆ ਆ, ਪਰਮਾਤਮਾ ਹਰੇਕ ਨੂੰ ਰੱਖੇ, ਸੱਚਿਆ ਪਾਤਸ਼ਾਹ ਹਰੇਕ ਦੇ ਕਾਲਜੇ ਠੰਡ ਪਾਵੇ।
ਹਾਂਜੀ। ਸਹੀ ਗੱਲ ਹੈ।
ਹਾਂਜੀ, ਬਹੁਤ ਬੀਬੇ ਬੱਚੇ ਆ।
ਹੂੰ ਹੂੰ। ਹਾਂਜੀ। ਹਾਂਜੀ।
ਹਾਂਜੀ, ਪੋਤੇ ਵੀ ਆ ਕੇ ਜੱਫੀ ਪਾ ਕੇ ਮਿਲਦੇ ਆ, ਪੋਤੀਆਂ ਵੀ, ਨੂੰਹਾਂ ਵੀ, ਚਾਚੇ ਤੇਰੇ ਵੀ ਜੱਫੀ ਪਾ ਕੇ ਮਿਲਦੇ, ਤੇਰੀ ਭੂਈ ਵੀ ਜੱਫੀ ਪਾ ਕੇ ਮਿਲਦੀ ਆ, ਤੇਰੇ ਭੂਈ ਦੇ ਮੁੰਡੇ ਵੀ ਜੱਫੀ ਪਾ ਕੇ ਮਿਲਦੇ ਆ।
ਠੀਕ ਹੈ। ਹੂੰ ਹੂੰ ਹੂੰ। ਠੀਕ।
ਬਹੁਤ ਪ੍ਰੇਮ ਕਰਦੇ ਮੈਨੂੰ।
ਵਧੀਆ, ਏਦਾਂ ਹੀ ਪਿਆਰ ਹੋਣਾ ਚਾਹੀਦਾ ਸਾਰੀ ਫੈਮਿਲੀ 'ਚ।
ਹਾਂਜੀ
ਸਿਆਣੇ ਦੇ ਤਾਂ ਉੱਦਾਂ ਹੀ ਵਧੀਆ ਰਹਿੰਦਾ ਇੱਦਾਂ।
ਹਾਂਜੀ ਹਾਂਜੀ,
ਹਾਂਜੀ, ਪਿਆਰ ਕਰਨਾ ਚਾਹੀਦਾ। ਸਿਆਣੇ ਨਾਲ ਹੀ ਆ ਜੀ ਘਰ। ਹਾਂਜੀ ਹਾਂਜੀ।
ਬਿਲਕੁਲ ਜੀ, ਬਹੁਤ ਪਿਆਰ ਕਰਦੇ ਆ ਮੈਨੂੰ।
ਹਾਂਜੀ।
ਕਦੇ ਰੋਟੀ ਪਕਾਈ, ਰੋਟੀ ਸਾਨੂੰ ਤਾਂ ਏਡੇ ਭਰਾ ਟਾਈਮ ਸਿਰ ਖਾਣਾ ਫੁੱਫੜ ਫੁੱਫੜ ਜੀ ਵੀ ਤਾਂ ਮੈਨੂੰ ਵਧੀਆ ਰੱਖਦੇ।
ਹੂੰ ਹੂੰ। ਹਾਂਜੀ। ਹਾਂ, ਫੁੱਫੜ ਜੀ ਵੀ ਬਹੁਤ ਖਿਆਲ ਰੱਖਦੇ ਆ ਤੁਹਾਡਾ।
ਹਾਂ, ਬਹੁਤ ਰੱਖਦੇ ਪਿਆਰ।
ਹਾਂਜੀ ਹਾਂਜੀ ਹਾਂਜੀ।
ਹਾਂ, ਇਸ ਕਰਕੇ ਸਾਡਾ ਟਾਈਮ ਬਹੁਤ ਸੋਹਣਾ ਲੰਘਦਾ।
ਹੂੰ ਹੂੰ। ਵਧੀਆ ਵਧੀਆ।
ਹਾਂਜੀ।
ਹਾਂਜੀ। ਹੁਣ ਅਸੀਂ ਬਣਾ ਰਹੇ ਹਾਂ ਚਾਹ ਸਾਰਿਆਂ ਲਈ ਤੇ ਇੱਧਰ ਕੱਪ ਰੱਖ ਦਿੱਤੇ ਆ ਤੇ ਅਸੀਂ ਕਿਹਾ ਭੂਆ ਫੁੱਫੜ ਜੀ ਦੀ ਸੇਵਾ ਕਰੀਏ ਤੇ ਫੁੱਫੜ ਜੀ ਵੀ ਆ ਗਏ ਆ, ਬੈਠੇ ਹੋਏ ਆ, ਗੱਲਾਂ ਬਾਤਾਂ ਕਰ ਰਹੇ ਉੱਧਰ ਸਾਰੇ ਜਾਣੇ। ਤੇ ਹੁਣ ਅਸੀਂ ਚਾਹ ਬਣਾ ਕੇ ਦਿੰਦੇ ਆ ਸਾਰਿਆਂ ਨੂੰ। ਹਾਂਜੀ, ਅੱਜ ਅਸੀਂ ਚੱਲੇ ਹਾਂ ਗੁਆਂਢੀਆਂ ਦੇ ਕਿਉਂਕਿ ਉਹਨਾਂ ਦੇ ਹੈਗਾ ਅੱਜ ਜੀ ਦਾ ਤੇ ਉਹਨਾਂ ਨੇ ਲਾਇਆ ਚੌਂਕੀ ਤੋਂ। ਚਲੋ ਅਸੀਂ ਉੱਥੇ ਤੇ ਚਲੋ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਹਾਂ, ਦਰਸ਼ਨ ਕਰਾਉਂਦੇ ਹਾਂ ਤੇ ਚਲੋ।
ਤੇਰੇ ਜਿਹਾ ਸੋਹਣਾ ਹੋਰ ਨਹੀਂ ਹੋਣਾ, ਹੋਰ ਨਹੀਂ ਹੋਣਾ, ਸ਼ਾਮਾ ਹੋਰ ਨਹੀਂ ਹੋਣਾ, ਤੇਰੇ ਜਿਹਾ ਸੋਹਣਾ ਹੋਰ ਨਹੀਂ ਹੋਣਾ, ਤੇਰੇ ਜਿਹਾ ਸੋਹਣਾ ਹੋਰ ਨਹੀਂ ਹੋਣਾ। ਸੋਹਣਾ ਮੇਰਾ ਐਨਾ ਸੋਹਣਾ, ਮੈਂ ਸੋਹਣੀ ਕੁਆਰੀ। ਸੋਹਣਾ ਮੇਰਾ ਐਨਾ ਸੋਹਣਾ, ਮੈਂ ਸੋਹਣਾ, ਤੇਰੇ ਜਿਹਾ ਸੋਹਣਾ ਹੋਰ ਨਹੀਂ ਹੋਣਾ, ਤੇਰੇ ਜਿਹਾ ਸੋਹਣਾ ਹੋਰ ਨਹੀਂ ਹੋਣਾ, ਹੋਰ ਨਹੀਂ ਹੋਣਾ, ਸ਼ਾਮਾ ਹੋਰ ਨਹੀਂ ਹੋਣਾ, ਹੋਰ ਨਹੀਂ ਹੋਣਾ, ਸ਼ਾਮਾ ਹੋਰ ਨਹੀਂ ਹੋਣਾ, ਤੇਰੇ ਜਿਹਾ ਸੋਹਣਾ ਹੋਰ ਨਹੀਂ ਹੋਣਾ।
ਸਮਾਪਤ ਹੋ ਗਿਆ ਤੇ ਆਂਟੀ ਜੀ ਪ੍ਰਸ਼ਾਦ ਵੰਡ ਰਹੇ ਆ ਤੇ ਨਾਲ ਜਸਵੀਰ ਆਂਟੀ ਜੀ ਲੱਗੇ ਹੋਏ ਆ ਤੇ ਭਾਬੀ ਜੀ ਆ। ਲਿਆਓ ਜੀ ਪ੍ਰਸ਼ਾਦ। ਹੁਣ ਸਾਰੇ ਜਾਣੇ ਬੈਠੇ ਚਾਹ ਪਾਣੀ ਪੀਂਦੇ ਹੋਏ, ਪ੍ਰਸ਼ਾਦ ਛਕਦੇ ਹੋਏ। ਇੱਧਰ ਮੰਮੀ ਜੀ ਲੱਗੇ ਆ, ਇੱਧਰ ਆਂਟੀ ਜੀ ਆ ਤੇ ਸਾਰੇ ਹੁਣ ਗੱਲਾਂ ਬਾਤਾਂ ਤੇ ਪ੍ਰਸ਼ਾਦ ਛਕ ਰਹੇ ਆ। ਹੁਣ ਸਾਰੇ ਜਾ ਰਹੇ ਆ ਤੇ ਅਸੀਂ ਵੀ ਚੱਲੇ ਆ। ਇੱਧਰ ਭਾਬੀ ਜੀ ਲੱਗੇ ਆ ਕੰਮ ਤੇ। ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਚੱਲੇ ਆ।
ਅਸੀਂ ਚਲੇ, ਬਾਏ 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 ਆਂਟੀ, ਬਹੁਤ ਵਧੀਆ ਭਜਨ ਕਰਦੇ ਆ। ਹਾਂਜੀ ਹਾਂਜੀ ਹਾਂਜੀ। ਇਹ ਸੀ ਨੈਣਮਾ ਵਾਲੇ, ਉਹਨਾਂ ਦੇ ਘਰੇ ਸੀਗਾ ਅੱਜ। ਨੈਣਮਾ ਵਾਲੇ ਆ ਜਿਹੜੇ new ਸ਼ਿਫਟ ਹੋਏ ਸੀਗੇ, ਜਿਹਨਾਂ ਦੇ ਘਰੇ ਅਸੀਂ ਆਏ ਸੀਗੇ, ਉਹਨਾਂ ਦੇ ਆ। ਤੇ ਹੁਣ ਅਸੀਂ ਚੱਲੇ ਘਰਾਂ ਨੂੰ, ਬਾਏ। ਹਾਂਜੀ, ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅੱਗੇ ਤੋਂ ਅੱਗੇ ਨਵੇਂ ਬਲੌਗ ਸਾਰੇ ਆ। ਅਗਲੇ ਬਲੌਗ ਤੇ ਮਿਲਦੇ ਆ ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।